ਸਕਦੇ।
ਹੁਣ ਸੁਲਤਾਨਪੁਰ ਦੀ ਦਾ ਕਿੱਡਾ ਵੱਡਾ ਟ੍ਰੀਟਮੈਂਟ ਪਲਾਂਟ ਲਾ ਕੇ ਤੁਸੀਂ ਉਹ ਕਰਕੇ ਬਾਹਰ ਕਿੰਨੇ ਮਤਲਬ ਆਰਗੈਨਿਕ ਖੇਤੀ ਸ਼ੁਰੂ ਕਰਵਾਤੀ।
ਜੀ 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 ਕਿਉਂਕਿ ਉਹ ਪਾਣੀ ਸਾਰਾ ਖੇਤੀ ਨੂੰ ਲੱਗਣ ਲੱਗ ਪਿਆ ਜਿਹੜਾ ਵੇਈਂ ਚ ਪਿੰਡ ਸੀ। ਸੋ ਇਹ ਜਿਹੜੀ ਜਦੋਂ ਅਬਦੁਲ ਕਲਾਮ ਦੂਸਰੀ ਵਾਰੀ ਆਇਆ, ਉਹ ਇਹੀ ਦੇਖਣਾ ਚਾਹੁੰਦਾ ਸੀਗਾ ਵੀ ਜਿਹੜਾ ਤੁਸੀਂ ਕਹਿੰਦੇ ਅਸੀਂ ਪਾਣੀ ਟਰੀਟ ਕਰਕੇ ਖੇਤੀ ਨੂੰ ਲਾ ਰਹੇ ਹਾਂ, ਉਹ ਮੈਂ ਦੇਖਣਾ ਚਾਹੁੰਦਾ। ਫਿਰ ਉਹਨਾਂ ਨੂੰ ਉੱਥੇ ਦਿਖਾ ਲਿਆ, ਖੇਤਾਂ ਨੂੰ ਲੱਗਦਾ ਦਿਖਾ ਲਿਆ, ਖੁਸ਼ ਹੋ ਗਏ ਕਿ ਕਿਉਂਕਿ ਸਮੱਸਿਆ ਕੀ ਹੈ ਸਾਡੇ ਗੰਦੇ ਪਾਣੀ ਜੇ ਟਰੀਟ ਹੋ ਕੇ ਖੇਤੀ ਨੂੰ ਲੱਗ ਜਾਣ, ਇਹੀ ਵਰਦਾਨ ਆ। 16% ਪਾਣੀ ਜਿਹੜਾ ਹੈ ਅਸੀਂ ਘਰੇਲੂ ਵੇਸਟੇਜ ਆ ਸਾਡੀ, ਜੇ ਸਾਰੇ ਦਾ ਸਾਰਾ ਖੇਤਾਂ 'ਚ ਚੱਲ ਜਾਏ ਤੇ 16% ਪਾਣੀ ਥੋੜਾ ਹੁੰਦਾ ਕਿਤੇ। ਅਸੀਂ ਉਹ ਸਾਰੇ ਦਾ ਸਾਰਾ ਉਹ ਹੁਣ ਉਹਦਾ ਮਿਸਯੂਜ਼ ਹੋ ਰਿਹਾ, ਅਸੀਂ ਟਰੀਟ ਨਹੀਂ ਕਰਦੇ, ਡਰੇਨਾਂ 'ਚ ਪਾ ਰਹੇ ਹਾਂ, ਨਦੀਆਂ 'ਚ, ਦਰਿਆਵਾਂ 'ਚ ਪਾ ਰਹੇ ਹਾਂ, ਉਹ ਸਾਰੇ ਦਾ ਸਾਰਾ ਪ੍ਰਦੂਸ਼ਣ ਸਾਡੇ ਧਰਤੀ ਥੱਲੇ ਚਲੇ ਜਾ ਰਿਹਾ। ਇੱਕ ਪਾਸੇ ਅਸੀਂ ਜੇ ਟਰੀਟਮੈਂਟ ਪਲਾਂਟ ਅਸੀਂ ਜਦੋਂ ਤੋਂ ਸਾਡਾ ਜਿਹੜਾ ਵਿਕਾਸ ਦਾ ਜਦ ਸਮਾਂ ਸ਼ੁਰੂ ਹੋਇਆ, ਜਿਹਨੂੰ ਕਹਿੰਦੇ ਕਿ ਜਦੋਂ ਇੰਡਸਟਰੀ ਲੱਗੀ, ਪਿੰਡਾਂ ਤੱਕ ਸਾਡੀਆਂ ਸਹੂਲਤਾਂ, ਟੋਇਲਟਾਂ ਵਗੈਰਾ ਗਈਆਂ। ਅੱਗੇ ਤੇ ਸਾਰਾ ਕੁਝ ਸਾਡੇ ਕੋਲ ਪਿੰਡਾਂ 'ਚ ਪਾਣੀ ਨਹੀਂ ਓਨਾ ਹੁੰਦਾ ਸੀਗਾ ਵੀ ਟਰੀਟ ਕੀ ਕਰਨਾ। ਉਦੋਂ ਅਸੀਂ ਟਰੀਟਮੈਂਟ ਪਲਾਂਟ ਨਹੀਂ ਲਾਏ, ਬਾਕੀ ਸਾਰਾ ਕੁਝ ਕਰੀ ਗਏ, ਟਰੀਟਮੈਂਟ ਪਲਾਂਟ ਨਹੀਂ ਲਾਏ, ਜੇ ਲਾਏ ਆ ਤਾਂ ਕਾਗਜ਼ ਚ ਲਾਏ ਨਹੀਂ। ਤੇ ਉਹ ਨਾ ਟਰੀਟ ਕਰਨ ਕਰਕੇ ਸਾਨੂੰ ਆ ਸਾਰੇ ਹਸਪਤਾਲ ਖੋਲ੍ਹਣੇ ਪੈ ਰਹੇ ਆ। ਜੇ ਅਸੀਂ ਟਰੀਟਮੈਂਟ ਪਲਾਂਟ ਲਾ ਕੇ ਆਪਣੀ ਸੋਲਿਡ ਵੇਸਟ ਤੇ ਲਿਕੁਇਡ ਵੇਸਟ ਸੰਭਾਲ ਲੈਂਦੇ, ਸਾਨੂੰ ਇੰਨੇ ਹਸਪਤਾਲ ਨਹੀਂ ਖੋਲ੍ਹਣੇ ਪੈਂਦੇ। ਆ ਕੈਂਸਰ ਬੈਲਟਾਂ ਨਹੀਂ ਸੀ ਬਣਨੀਆਂ, ਕੈਂਸਰ ਟ੍ਰੇਨਾਂ ਨਹੀਂ ਸੀ ਚੱਲਦੀਆਂ, ਧਰਤੀ ਥੱਲੇਲਾ ਪਾਣੀ ਖਰਾਬ ਨਹੀਂ ਸੀ ਹੋਣਾ।
ਆ ਕਾਹਨਾ ਸਿੰਘ ਡਰੇਨ ਦੇ ਵਿੱਚ ਤੁਸੀਂ ਬਹੁਤ ਵੱਡਾ ਸੰਘਰਸ਼ ਕੀਤਾ ਸੀ। ਸਭ ਤੋਂ ਪਹਿਲਾਂ ਬੰਨ ਤੁਸੀਂ ਮਾਰਿਆ ਸੀ ਆ ਕੇ।
ਜੀ, ਹੁਣ 2008 ਦੇ ਵਿੱਚ।
2008 ਦੇ ਵਿੱਚ।
ਜੀ, ਫਿਰ 11 ਚ ਮਾਰਿਆ ਸੀ। ਹੁਣ ਉਹਦੇ ਵਿੱਚ ਤੁਸੀਂ ਦੇਖੋਗੇ ਸਾਰੇ ਦੇ ਵਿੱਚ 14 ਕਿਲੋਮੀਟਰ ਵਿੱਚ ਸਟੋਨ ਪਿਚਿੰਗ ਹੋ ਗਈ ਹੈ। ਇੱਕ ਉਹਦਾ ਜਿਹੜਾ ਹਾਈਵੇ ਵਾਲਾ ਪੌਲਾ, ਉਹਦੇ ਵਿੱਚੋਂ ਮਿੱਟੀ ਕੱਢਣ ਵਾਲੀ ਹੈ। ਤੇ ਉਹਦੇ ਵਿੱਚ ਪਾਣੀ ਛੁਡਵਾ ਦੇਣਾ ਜਿਹੜਾ ਇੱਥੇ ਆਉਂਦਾ ਨਾ, ਨਹਿਰ ਲੰਘਦੀ ਹੈ ਐਬਣ ਵਾਲੀ।
ਉਹ ਕਿੱਡਾ ਕਿੱਡਾ ਵੱਡਾ ਪ੍ਰੋਜੈਕਟ ਜਿਹਨੂੰ ਤੁਸੀਂ ਸ਼ੁਰੂ ਕੀਤਾ ਤੇ ਅੱਜ ਕਿਸੇ ਨੇ
ਹਾਂ, ਉਹਦਾ ਜਿਹੜਾ ਹੈਗਾ, ਕਿਉਂਕਿ ਉਹਦੇ ਉੱਤੇ ਉਸ ਵੇਲੇ ਕੋਈ ਟਰੀਟਮੈਂਟ ਪਲਾਂਟ ਨਹੀਂ ਸੀ। ਇੱਕ 50 MLD ਦਾ ਲੱਗਾ, ਇੱਕ 15 MLD ਦਾ ਲੱਗਾ। ਜਿਹੜਾ ਸਭ ਤੋਂ ਜ਼ਿਆਦਾ ਲੈਦਰ ਕੰਪਲੈਕਸ ਗੰਦ ਪਾਉਂਦਾ ਸੀ, ਉਹਦਾ 5 MLD ਦਾ ਟਰੀਟਮੈਂਟ ਪਲਾਂਟ ਲੱਗਾ।
ਲੱਗ ਗਿਆ।
ਤੇ ਉਹਦੇ ਨਾਲ ਬਹੁਤ ਵੱਡੀ ਜਿਹੜੀ ਰਾਹਤ ਮਿਲੀ ਹੈ। ਹੁਣ ਇੱਥੇ 15 ਕਰੋੜ ਰੁਪਏ ਲਾ ਕੇ 18-20 ਕਿਲੋਮੀਟਰ ਜਿਹੜੀ ਹੈਗੀ ਹੈ ਪਾਈਪਲਾਈਨ ਪੈ ਗਈ ਹੈ। ਇਹ ਉਹ ਪਾਣੀ ਜਿਹੜਾ ਟਰੀਟ ਹੋ ਕੇ ਖੇਤੀ ਨੂੰ ਲੱਗੂਗਾ।
Very good.
ਜਿਹੜਾ ਟਰੀਟਮੈਂਟ ਪਲਾਂਟ ਚੋਂ ਪਾਣੀ ਨਿਕਲੂਗਾ ਨਾ, ਸਾਰਾ ਤਾਂ ਨਹੀਂ ਲੱਗੂਗਾ, ਜਿੰਨਾ ਕੁ ਲੋਕਾਂ ਦੀ ਲੋੜ ਆ ਓਨੇ ਕਿਲੋਮੀਟਰ, ਉਹ 20 ਕਿਲੋਮੀਟਰ ਤੋਂ ਵੱਧ
ਜੇ ਉਹ ਪਾਣੀ ਪੀਣ ਜੋਗਾ ਵੀ ਨਹੀਂ ਰਹੂਗਾ ਤੇ ਘੱਟੋ ਘੱਟ ਵਰਤਣ ਜੋਗਾ ਰਹੂਗਾ।
ਖੇਤੀ ਨੂੰ ਲੱਗੂਗਾ।
ਖੇਤੀ ਨੂੰ ਵਧੀਆ ਲੱਗੂਗਾ।
ਤੇ ਉਹਦੇ ਵਿੱਚ ਜਿਹੜਾ ਹੈਗਾ ਸਾਫ਼ ਪਾਣੀ ਉਹਦੇ ਵਿੱਚੋਂ ਉਹ ਛੱਡਿਆ ਜਾਊਗਾ, ਜਿਸ ਤਰ੍ਹਾਂ ਹੁਣ ਪਾਣੀ ਚੱਲਦੇ ਆ, ਤੇ ਉਹਦੇ ਨਾਲ ਇਹ ਸਾਫ਼ ਵੀ ਰਹੂ।
ਜਿਹੜੀ ਕੈਂਸਰ ਦੀ ਲਹਿਰ ਸੀ ਜ਼ਮੀਨੀ ਪਾਣੀ ਖਰਾਬ ਹੋਣ ਦੇ ਨਾਲ, ਉਹਨੂੰ ਤੋਂ ਰਾਹਤ ਮਿਲੂਗੀ।
ਉਹਨੂੰ ਬਹੁਤ ਵੱਡੀ ਰਾਹਤ ਮਿਲੂਗੀ, ਕਿਉਂਕਿ ਜਿਹੜਾ ਉਸ ਵੇਲੇ ਪਾਣੀ ਸੀ ਬੜਾ ਨਿਕੰਮਾ ਸੀਗਾ। ਲੈਦਰ ਕੰਪਲੈਕਸ ਦਾ ਟਰੀਟਮੈਂਟ ਪਲਾਂਟ ਵੀ ਨਹੀਂ ਚੱਲਦਾ ਸੀ। ਬਾਕੀ ਸਾਰੇ ਦਾ ਸਾਰਾ ਜਿੰਨਾ ਵੀ ਇਹਦੇ ਕੰਢੇ ਤੇ ਸੀਗਾ, ਸਾਰਾ ਇਹਦੇ ਵਿੱਚ ਆਉਂਦਾ ਸੀ। 50 ਤੇ 15, ਜਿਹੜਾ ਹੈਗਾ, ਕਿਉਂਕਿ ਸੁਲਤਾਨਪੁਰ ਦਾ ਟਰੀਟਮੈਂਟ ਪਲਾਂਟ ਹੁਣ 4 MLD ਦਾ। ਅੱਗੇ ਅੱਗੇ ਤਾਂ 2.5 MLD ਦਾ ਟਰੀਟਮੈਂਟ ਪਲਾਂਟ ਸੀਗਾ। ਹੁਣ ਜੇ 50 ਤੇ 15, 65 MLD, 65 ਤੇ 5 70, 70 ਦਾ ਮਤਲਬ ਇਹ ਆ ਕਿ 20 ਪਿੰਡਾਂ, 20 ਸ਼ਹਿਰਾਂ ਸੁਲਤਾਨਪੁਰ ਵਰਗਿਆਂ ਦਾ ਪਾਣੀ ਡਰੇਨ 'ਚ ਜਾਂਦਾ ਸੀ।
ਕੀ ਬਾਤ!
ਉਹ ਸਾਰੇ ਦਾ ਸਾਰਾ ਹੁਣ ਟਰੀਟ ਹੋ ਰਿਹਾ।
ਉਹ ਸਾਰਾ ਟਰੀਟ ਹੋ ਕੇ ਖੇਤਾਂ ਨੂੰ ਜਾਂਦਾ।
ਹੁਣ ਜਿਹੜਾ ਹੈਗਾ ਕੁਝ ਖੇਤੀ ਨੂੰ ਲੱਗੂਗਾ, ਜੇ ਨਹੀਂ ਵੀ ਲੱਗੂਗਾ ਤਾਂ ਟਰੀਟਡ ਪਾਣੀ ਬਾਹਰ ਨਿਕਲੂਗਾ। ਹੁਣ ਉਹ ਜਿਹੜੇ ਟਰੀਟਮੈਂਟ ਪਲਾਂਟ ਵੀ ਲੱਗੇ, ਜੇ ਚਲਾਉਣ ਤੇ ਉਹਨਾਂ ਦੀ ਕੁਆਲਿਟੀ ਬਹੁਤ ਵਧੀਆ।
ਕੁਆਲਿਟੀ ਬਹੁਤ ਵਧੀਆ।
ਬਿਲਕੁਲ ਸਾਫ਼ ਪਾਣੀ ਜਿਹੜਾ ਹੈਗਾ ਉਹਨੂੰ ਦੇਖਣ ਨਾਲ।
ਮਤਲਬ ਤੁਸੀਂ ਉਸ ਵੇਲੇ ਜਦੋਂ ਦਰਖਤਾਂ ਦਾ ਕੰਮ ਸ਼ੁਰੂ ਕੀਤਾ ਤੇ ਕਮਾਲ ਹੋਈ ਇਸ ਏਰੀਏ ਦੇ, ਜਾਮਨਾਂ, ਅੰਬ, ਕਿੰਨੇ ਬੂਟੇ ਲੱਗੇ ਆ, ਲੱਖਾਂ ਦੇ ਤਾਦਾਦ ਦੇ ਤਾਂ ਨਰਸਰੀ 'ਚ ਬੂਟੇ ਲੱਗਦੇ ਹੈਗੇ ਆ।
ਕਿਉਂਕਿ ਹਰ ਸਾਲ ਸਾਡੇ ਕੋਲ ਦੋ ਨਰਸਰੀਆਂ, ਇੱਕ ਤਾਂ ਸਥਾਨ ਦੇ ਅੰਦਰ ਨਰਸਰੀ ਹੈ ਜਿੱਥੇ ਸੰਗਤ ਉਹਨੂੰ ਤਿਆਰ ਕਰਦੀ ਆ, ਆਉਂਦੀ ਜਾਂਦੀ ਸੰਗਤ ਸੇਵਾ ਕਰਦੀ, ਬੱਚੇ ਲੱਗੇ ਆ। ਦੂਸਰਾ ਹੈ ਨਰੇਗਾ ਦੇ ਵਿੱਚ। ਉਹ ਪੰਜਾਂ ਪਿੰਡਾਂ ਨੂੰ ਕੰਮ ਮਿਲਿਆ ਹੋਇਆ ਤੇ ਉਹ ਜਿੰਨਾ ਵੀ ਬੂਟਾ ਤਿਆਰ ਹੁੰਦਾ ਸਾਰਾ ਅਸੀਂ ਫ੍ਰੀ ਵੰਡਦੇ ਹਾਂ। ਕਿਉਂਕਿ ਇਹਦੇ ਨਾਲ ਉਹ ਵੀ ਬੂਟਾ ਲਾ ਲੈਂਦਾ।